ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਇੱਕ ਹੋਰ ਆਪਣੇ ਪਿੰਡੋਂ ਪਿੰਡ ਜਲਾਲ ਦੇ ਵਿੱਚੋਂ। ਤੇ ਦੋਸਤੋ, ਜਿਹੜੀ ਤੁਸੀਂ ਆਹ ਮੱਝ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਮੱਝ ਵਿਕਾਊ ਆ, ਤੀਜੇ ਸੂਏ ਨੂੰ ਗੱਭਣ ਆ ਤੇ ਪੰਜ ਮਹੀਨਿਆਂ ਦੀ ਇਹ ਪੂਰੀ ਕੰਪਲੀਟ ਗੱਭਣ ਹੋ ਗਈ, ਸੇਮਾ ਲੱਗ ਗਿਆ ਤੇ ਢਾਈ ਕਿਲੋ ਇੱਕ ਟਾਈਮ ਦੁੱਧ ਦਿੰਦੀ ਆ। ਜਿਹੜੇ ਵੀ ਭਰਾ ਨੂੰ ਪਸੰਦ ਹੋਵੇ ਖਰੀਦ ਲਿਓ। ਤੇ ਥੋੜੀ ਜਿਹੀ ਲਿੱਸੀ ਜ਼ਰੂਰ ਆ, ਕਿਉਂਕਿ ਬੁੜੀਆਂ ਸਾਂਭਦੀਆਂ, ਇਸ ਕਰਕੇ ਪੂਰੀ ਸੰਭਾਲ ਨਹੀਂ ਹੁੰਦੀ, ਤਾਂਹੀਓ ਵੇਚਣੀ ਆ ਇਹ। ਤੇ ਇਹ ਬਾਈ ਲੈ ਕੇ ਆਏ ਸੀਗੇ ਮੱਝ ਸੂਈ ਸਵਾਈ, ਤੇ ਹੁਣ ਇਹ ਤੀਜੇ ਕੁ ਸੂਏ ਗੱਭ ਗੱਭਣ ਆ ਤੀਜੇ ਸੂਏ ਨੂੰ। ਤੇ ਦੇਖ ਸਕਦੇ ਹੋ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਬੇਲ ਬੂਲ ਬਹੁਤ ਵਧੀਆ ਤੇ ਥਣ ਵੀ ਕੱਲਾ ਕੱਲਾ ਲੱਗਿਆ ਹੋਇਆ, ਦੇਖ ਸਕਦੇ ਹੋ। ਇੱਕ ਟਾਈਮ ਢਾਈ ਕਿਲੋ ਦੁੱਧ ਦਿੰਦੀ ਆ ਤੇ ਕੀਮਤ ਆ ਜਿਹੜੀ ਇਹ ਪੰਤਾਲੀ ਹਜ਼ਾਰ ਰੁਪਇਆ ਮੁੱਲ ਕਰਿਆ, ਵਿੱਚੋਂ ਮਾਣ ਤਾਣ ਵੀ ਹੋ ਜਾਊਗਾ। ਤੇ ਮੋਬਾਈਲ ਨੰਬਰ ਵੀ ਤੁਹਾਨੂੰ ਲੈ ਕੇ ਦੇਵਾਂਗੇ, ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੇਵਾਂਗੇ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਤੇ ਜਾਣਕਾਰੀ ਵੀ ਹੋਰ ਲੈ ਲਿਓ। ਤੇ ਭੈਣ ਦਾ ਹੀ ਨੰਬਰ ਦੇਵਾਂਗੇ ਤੁਹਾਨੂੰ, ਤੇ ਇਹੀ ਭੈਣ ਸਾਂਭਦੀ ਆ ਪਸ਼ੂਆਂ ਨੂੰ। ਤੇ ਦੇਖ ਸਕਦੇ ਹੋ ਤੁਸੀਂ, ਤੇ ਹਜੇ ਜਿਵੇਂ ਕਿ ਤਿੰਨ ਚਾਰ ਮਹੀਨੇ ਪਏ ਆ, ਤੇ ਜੇ ਵਧੀਆ ਸੰਭਾਲ ਹੋ ਗਈ ਇਹਦੀ, ਬਹੁਤ ਵਧੀਆ ਚੰਗਾ ਦੁੱਧ ਦਊਗੀ। ਤੇ ਕੀਮਤ ਵੀ ਕੁਛ ਨਹੀਂ, ਬਿਲਕੁਲ ਜਾਇਜ਼ ਆ। ਜੇ ਇੰਨੀ ਕੁ ਕੀਮਤ ਦਾ ਆਪਾਂ ਕੱਟਿਆਂ ਨੂੰ ਦੇਣੀ ਹੋਵੇ ਤਾਂ ਵੀ ਮਿਲ ਜੂਗੀ, ਤੇ ਅਸੀਂ ਇਹ ਦੇਣੀ ਨਹੀਂ ਕੱਟਿਆਂ ਵਾਲਿਆਂ ਨੂੰ, ਇਸ ਕਰਕੇ ਵੀਡੀਓ ਪਾਈ ਆ ਵੀ ਕਿਸੇ ਭਰਾ ਦਾ ਫਾਇਦਾ ਹੋ ਸਕੇ। ਜੇ ਕਿਸੇ ਭਰਾ ਨੇ ਵੇਚਣ ਖਾਤਰ ਵੀ ਲਿਆਣੀ ਆ ਇਹ, ਤੇ ਤਿੰਨ ਚਾਰ ਮਹੀਨੇ ਸਾਂਭ ਕੇ ਵਧੀਆ ਕੀਮਤ ਵਟਾਊਗੀ। ਤੇ ਥਣਾਂ ਦੇ ਵਿੱਚ ਕੋਈ ਵੀ ਨੁਕਸ ਨਹੀਂਗਾ ਕਿਸੇ ਵੀ ਪੱਖੋਂ, ਥਣ ਵੀ ਕੱਲੇ ਕੱਲੇ ਲੱਗੇ ਹੋਏ ਆ ਤੇ ਪਤਲੀ ਚਮੜੀ ਦੀ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਇਸ ਕਰਕੇ ਦਿਖਾਉਂਦੇ, ਫਿਰ ਕਈ ਵਾਰ ਨਾ ਪਸ਼ੂ ਓਪਰੇ ਬੰਦੇ ਤੋਂ ਭੱਜ ਜਾਂਦਾ। ਦੇਖੋ ਲੇਵਾ ਲੂਵਾ ਬਹੁਤ ਵਧੀਆ ਤਿਆਰ ਕਰਦੀ ਆ, ਉਦੋਂ ਜੋ ਸੱਜਰ ਸੂਈ ਵੀ ਲਿਆਂਦੀ ਸੀਗੀ, ਬਹੁਤ ਸੋਹਣੀ ਝੋਟੀ ਸੀਗੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਭਰਾ ਨੇ ਖਰੀਦਣੀ ਹੋਵੇ ਤੇ ਉਹਦਾ ਫਾਇਦਾ ਹੋ ਸਕੇ। ਘੱਟ ਕੀਮਤ ਦੇ ਵਿੱਚ ਵਧੀਆ ਝੋਟੀ ਲੈ ਸਕਦੇ ਆ।